ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਅਪਡੇਟ mid-ਡੇਅ-ਮਿਲ ਨੂੰ ਲੈ ਕੇ ਵੱਡੀ ਖਬਰ। ਸਕੂਲਾਂ ਵਿੱਚ ਬੱਚਿਆਂ ਨੂੰ ਮਿਲਣ ਵਾਲੇ mid-ਡੇਅ-ਮਿਲ ਖਾਣੇ ਸੰਬੰਧੀ ਆਈ ਨਵੀਂ ਅਪਡੇਟ, ਬਿਗ ਬ੍ਰੇਕਿੰਗ ਨਿਊਜ਼। ਕੀ ਆ ਪੂਰੀ ਅਪਡੇਟ, ਆਓ ਜਾਣਦੇ ਹਾਂ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੀਆਂ। ਤਾਂ ਹੁਣ ਲੈ ਕੇ ਚੱਲਦੇ ਹਾਂ mid-ਡੇਅ-ਮਿਲ ਸੰਬੰਧੀ ਜੋ ਨਵੀਂ ਅਪਡੇਟ ਆਈ ਆ ਉਸ ਦੇ ਉੱਪਰ ਔਰ ਜਾਣਦੇ ਹਾਂ ਸਾਰੀ ਜਾਣਕਾਰੀ। ਸੂਬੇ ਦੇ ਸਾਰੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਅਬੋਹਰ ਦਾ ਕਿੰਨੂ ਹੁਣ mid-ਡੇਅ-ਮਿਲ 'ਚ ਖਾਣ ਲਈ ਮਿਲੇਗਾ। ਪੰਜਾਬ ਐਗਰੋ ਏਜੰਸੀ ਕਿਸਾਨਾਂ ਅਤੇ ਬਾਗਬਾਨੀ ਤੋਂ ਕਿੰਨੂ ਖਰੀਦ ਕੇ ਹਰ ਜ਼ਿਲ੍ਹੇ ਵਿੱਚ ਸਪਲਾਈ ਕਰੇਗੀ। ਕਿੰਨੂ ਕਿਸ ਦਿਨ ਕਿਸ ਜ਼ਿਲ੍ਹੇ ਨੂੰ ਸਪਲਾਈ ਕੀਤਾ ਜਾਵੇਗਾ, ਇਸ ਲਈ ਸ਼ਡਿਊਲ ਜਾਰੀ ਕਰ ਦਿੱਤਾ ਗਿਆ ਹੈ। ਇਸ ਸੰਬੰਧੀ ਪੰਜਾਬ ਰਾਜ mid-ਡੇਅ-ਮਿਲ ਸੁਸਾਇਟੀ ਨੇ ਮੈਨੇਜਰ ਨੇ ਸਮੂਹ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਨੂੰ ਹਦਾਇਤ ਜਾਰੀ ਕੀਤੀਆਂ ਹਨ। ਇਸ ਹਿਸਾਬ ਨਾਲ ਇੱਕ ਹਫ਼ਤੇ ਤੱਕ 400 ਟਨ ਕਿੰਨੂ ਦੀ ਸਪਲਾਈ ਕੀਤੀ ਜਾਵੇਗੀ। ਸੁਸਾਇਟੀ ਵੱਲੋਂ ਜਾਰੀ ਪੱਤਰ ਵਿੱਚ ਕਿਹਾ ਗਿਆ ਹੈ ਕਿ ਪਹਿਲੇ ਸੋਮਵਾਰ ਨੂੰ mid-ਡੇਅ-ਮਿਲ ਵਿੱਚ ਮੌਸਮੀ ਫਲ ਦੇਣ ਦੀ ਹਦਾਇਤ ਦਿੱਤੀਆਂ ਗਈਆਂ ਸਨ, ਪਰ ਹੁਣ ਸਾਰੇ ਸਕੂਲਾਂ ਵਿੱਚ ਬੱਚਿਆਂ ਨੂੰ ਕਿੰਨੂ ਦਿੱਤੇ ਜਾਣਗੇ। ਪੱਤਰ ਵਿੱਚ ਕਿਹਾ ਗਿਆ ਹੈ ਕਿ ਸੋਮਵਾਰ ਨੂੰ 6 ਜ਼ਿਲ੍ਹਿਆਂ ਵਿੱਚ ਕਿੰਨੂ ਦੀ ਸਪਲਾਈ ਕੀਤੀ ਜਾਵੇਗੀ ਅਤੇ ਇਹਨਾਂ ਜ਼ਿਲ੍ਹਿਆਂ ਵਿੱਚ ਬੱਚਿਆਂ ਨੂੰ ਮੰਗਲਵਾਰ ਨੂੰ ਖਾਣ ਲਈ ਕਿੰਨੂ ਦਿੱਤਾ ਜਾਵੇਗਾ। ਇਹਨਾਂ ਜ਼ਿਲ੍ਹਿਆਂ ਨੂੰ ਮੰਗਲਵਾਰ ਨੂੰ ਕਿੰਨੂ ਦੀ ਸਪਲਾਈ ਮਿਲੇਗੀ, ਉਹਨਾਂ ਨੂੰ ਬੁੱਧਵਾਰ ਬੱਚਿਆਂ ਨੂੰ ਕਿੰਨੂ ਖਾਣ ਦੇ ਲਈ ਦਿੱਤਾ ਜਾਵੇਗਾ। ਇਹ ਵੀ ਕਿਹਾ ਗਿਆ ਹੈ ਕਿ ਜੇਕਰ ਕਿਸੇ ਦਿਨ ਅਚਾਨਕ ਛੁੱਟੀ ਦਾ ਐਲਾਨ ਕਰ ਦਿੱਤਾ ਜਾਂਦਾ ਹੈ ਤਾਂ ਫਿਰ ਉਸ ਦੇ ਅਗਲੇ ਦਿਨ ਕਿੰਨੂ ਦਿੱਤਾ ਜਾਣਗੇ। ਕਿੰਨੂ ਨੂੰ ਸਪਲਾਈ ਬਲਾਕ ਪੱਧਰ ਤੇ ਕਰਵਾਉਣ ਲਈ ਬਲਾਕ ਕੋਆਰਡੀਨੇਟਰ ਲਗਵਾਏ ਗਏ ਹਨ। ਬਲਾਕ ਕੋਆਰਡੀਨੇਟਰ ਸਕੂਲਾਂ ਨੂੰ ਕਿੰਨੂ ਦੀ ਸਪਲਾਈ ਕਰਨਗੇ। ਕਿੰਨੂ ਦੀ ਅਦਾਇਗੀ ਬਲਾਕ ਪੱਧਰ ਤੇ ਸਿੱਧੇ ਤੌਰ ਤੇ ਪੰਜਾਬ ਐਗਰੋ ਨੂੰ ਕੀਤੀ ਜਾਵੇਗੀ, ਪਰ ਅਦਾਇਗੀ ਕਰਦੇ ਸਮੇਂ ਸਬੰਧਤ ਸਕੂਲਾਂ ਨੂੰ ਕਿੰਨੂ ਦੀ ਸਪਲਾਈ ਦਾ ਰਿਕਾਰਡ ਰੱਖਣਾ ਲਾਜ਼ਮੀ ਹੋਵੇਗਾ। ਦੱਸਣਯੋਗ ਹੈ ਕਿ ਅਬੋਹਰ ਵਿੱਚ ਕਰੀਬ 35,000 ਹੈਕਟੇਅਰ ਰਕਬੇ ਵਿੱਚ ਕਿੰਨੂ ਦੀ ਪੈਦਾਵਾਰ ਹੁੰਦੀ ਹੈ। ਇਸ ਵਾਰ ਕਿੰਨੂ ਦੀ ਬੰਪਰ ਫਸਲ ਹੋਈ, ਪਰ ਕਿਸਾਨਾਂ ਅਤੇ ਬਾਗਬਾਨੀ ਨੂੰ ਕਿਸੇ ਦਾ ਬਜਟ ਭਾਅ ਨਹੀਂ ਮਿਲ ਸਕਿਆ, ਜਿਸ ਲਈ ਉਹ ਲਗਾਤਾਰ ਸੰਘਰਸ਼ ਕਰ ਰਹੇ ਸਨ। ਇਸ ਦੌਰਾਨ ਪੰਜਾਬ ਸਰਕਾਰ ਨੇ ਬੱਚਿਆਂ ਨੂੰ mid-ਡੇਅ-ਮਿਲ 'ਚ ਮੌਸਮੀ ਫਲ ਜਾਂ ਕੇਲਾ ਦੇਣ ਦਾ ਫੈਸਲਾ ਲਿਆ ਸੀ, ਜਿਸ ਤੋਂ ਬਾਅਦ ਜੇਕਰ ਪੂਰੇ ਪੰਜਾਬ ਵਿੱਚ ਮੌਸਮੀ ਫਲ ਦੀ ਬਜਾਏ ਕਿੰਨੂ ਦਿੱਤਾ ਜਾਏ ਤਾਂ ਬਾਗਬਾਨੀ ਅਤੇ ਕਿਸਾਨਾਂ ਨੂੰ ਇਸ ਦਾ ਲਾਭ ਮਿਲ ਸਕਦਾ ਹੈ, ਬਹੁਤ ਫਾਇਦਾ ਹੋਇਆ। ਜਿਸ ਸੰਬੰਧੀ ਅਬੋਹਰ ਦੇ ਬਾਗਬਾਨੀ ਨੇ ਜਦੋਂ ਆਵਾਜ਼ ਉਠਾਈ ਤਾਂ ਪੰਜਾਬ ਸਰਕਾਰ ਨੇ ਇਸ ਨੂੰ ਸਵੀਕਾਰ ਕਰ ਲਿਆ। ਹੁਣ ਸਕੂਲਾਂ ਵਿੱਚ mid-ਡੇਅ-ਮਿਲ ਦੇ ਨਾਲ ਨਾਲ ਕਿੰਨੂ ਦੀ ਸਪਲਾਈ ਸ਼ੁਰੂ ਹੋਣ ਨਾਲ ਇਸ ਦਾ ਉਤਪਾਦਨ ਨੂੰ ਫਾਇਦਾ ਹੋਵੇਗਾ। ਤਾਂ ਇਹ ਇੱਕ ਵੱਡੀ ਅਪਡੇਟ ਪੰਜਾਬ ਦੇ ਸਕੂਲਾਂ ਦੇ ਲਈ ਲੈ ਕੇ ਹਾਜ਼ਰ ਹੋਈ ਸੀ। ਇਸ ਤੋਂ ਇਲਾਵਾ ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।